ਕਾਂਗਰਸੀ ਲੀਡਰਾਂ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਦੱਸੀ ਕਿ ਰੇਡ ਦੇ ਦੌਰਾਨ 6 ਵਜੇ ਦੇ ਕਰੀਬ ਵਿਜੀਲੈਂਸ ਦੀਆਂ ਟੀਮਾਂ ਉੱਥੇ ਪਹੁੰਚੀਆਂ ਸੀਗੀਆਂ, ਜਿਸ ਤੋਂ ਬਾਅਦ ਸਾਰੀ ਕਾਂਗਰਸ ਦੀ ਲੀਡਰਸ਼ਿਪ ਉਹਨਾਂ ਦੇ ਘਰ ਦੇ ਵਿੱਚ ਇਕੱਠੀ ਹੋਈ ਨਜ਼ਰ ਆ ਰਹੀ ਹੈ। ਦੱਸੀ ਕਿ gurdaspur ਦੇ ਬਟਾਲਾ ਦੇ ਵਿੱਚ ਰੇਡ ਕੀਤੀ ਗਈ ਹੈ, ਜਿੱਥੇ ਕਿ ਮੇਅਰ ਸੁਖਦੀਪ ਸਿੰਘ ਤੇਜਾ ਦੇ ਘਰ ਦੇ ਵਿੱਚ ਰੇਡ ਹੁੰਦੀ ਹੈ। ਰੇਡ ਦੇ ਦੌਰਾਨ 6 ਵਜੇ ਦੇ ਕਰੀਬ ਤੜਕਸਾਰ ਵਿਜੀਲੈਂਸ ਦੀਆਂ ਟੀਮਾਂ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਸਾਰੇ ਕਾਂਗਰਸੀ ਵੀ ਉਸ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਆ। ਉੱਥੇ ਦੱਸੀ ਕਿ ਰੇਡ ਕੀਤੀ ਜਾ ਰਹੀ ਹੈ ਤੇ ਰੇਡ ਦੇ ਦੌਰਾਨ ਡਾਕੂਮੈਂਟਸ ਖੰਗਾਲੇ ਜਾ ਰਹੇ ਹੈ, ਹੋਰ ਵੀ ਜਿਹੜੀ ਜ਼ਰੂਰੀ ਚੀਜ਼ਾਂ ਜੋ ਅਫਸਰਾਂ ਨੂੰ ਲੱਗ ਰਹੀਆਂ ਨੇ, ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਉੱਥੇ ਦੱਸੀ ਕਿ ਮੇਅਰ ਸੁਖਦੀਪ ਸਿੰਘ ਤੇਜਾ ਦੱਸੇ ਜਾ ਰਹੇ ਹੈ, ਜੋ ਕਿ ਕਾਂਗਰਸ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਘਰ ਦੇ ਵਿੱਚ ਰੇਡ ਹੋਈ ਹੈ। ਤੇ ਉਸ ਤੋਂ ਬਾਅਦ 6 ਵਜੇ ਦੇ ਕਰੀਬ ਵਿਜੀਲੈਂਸ ਦੀਆਂ ਟੀਮਾਂ ਉਹਨਾਂ ਦੇ ਘਰ ਪਹੁੰਚਦੀਆਂ ਨੇ ਤੇ ਉਹਨਾਂ ਦੇ ਵੱਲੋਂ ਸਾਰੇ ਮਾਮਲਿਆਂ ਦੀ ਜਾਂਚ ਕੀਤੀ ਜਾ ਰਹੀ ਹੈ, ਡਾਕੂਮੈਂਟਸ ਖੰਗਾਲੇ ਜਾ ਰਹੇ। ਉੱਥੇ ਦੱਸੀ ਕਿ ਹੁਣ ਇਸ ਮਾਮਲੇ ਨੂੰ ਲੈ ਕੇ ਸਾਰੀ ਕਾਂਗਰਸੀ ਲੀਡਰਸ਼ਿਪ ਵੀ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ ਤੇ ਉਹਨਾਂ ਦੇ ਵੱਲੋਂ ਆਪਣੇ ਸਾਥੀ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾ ਰਹੀ ਹੈ।
ਦੇਖੋ, ਇਹ 6 ਕੁ ਵਜੇ ਦੀ ਗੱਲ ਆ ਜੋ ਨਜ਼ਰ ਆਇਆ, ਤੇ 6 ਕੁ ਵਜੇ ਮੈਨੂੰ ਫੋਨ ਆਇਆ ਵਾ ਹਰਨੇਕ ਭਾਜੀ ਦਾ, ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹਾਂ। ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਉੱਥੇ ਬਾਹਰ ਪੁੱਛਿਆ ਮੈਂ, ਦੋ ਕੁ ਕਹਿੰਦਾ ਜੈਂਟਸ ਆਏ ਸਨ। ਮੈਂ ਕਿਹਾ ਯਾਰ ਕਿੱਥੋਂ ਆਏ ਹੋ? ਉਹ ਕਹਿੰਦਾ ਜੀ ਇਨਕਮ ਟੈਕਸ ਦੀ ਰੇਡ ਆ। ਹੁਣ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਇਹ ਰੱਬ ਹੀ ਜਾਣਦਾ। ਲੇਕਿਨ ਮੈਂ ਸਮਝਦਾ ਵੀ ਇਹ ਪੋਲੀਟੀਕਲੀ ਵੈਂਡੇਟਾ ਹੋਇਆ ਵਾ, ਜੋ ਵੀ ਹੋਇਆ। ਕੱਲ੍ਹ ਸੀਐਮ ਭਗਵੰਤ ਮਾਨ ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ 'ਚ ਬਹੁਤ ਵਿਕਦਾ ਸੀ। ਉੱਥੇ ਜਿੰਨਾ ਵੀ ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ ਔਰ ਚੱਲਦੀ ਰਹੀ ਹੈ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ। ਉਹ ਕਹਿੰਦੇ ਜੀ ਸ਼ਰਾਬ ਵੀ ਵਿਕਣ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ, ਕਾਂਗਰਸੀ ਜਿਹੜੇ ਸ਼ਰਾਬ ਪਿਆਉਂਦੇ ਆ। ਅਸੀਂ ਤੇ ਕਿਸੇ ਨੂੰ ਅਜੇ ਤੱਕ ਕਿਸੇ ਨੂੰ ਚਾਹ ਤੱਕ ਨਹੀਂ ਪਿਆਈ ਤੇ ਸ਼ਰਾਬ ਦੀ ਤਾਂ ਗੱਲ ਹੀ ਬੜੀ ਦੂਰ ਦੀ ਆ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਜਿਹੜਾ ਮੂਡ ਆ ਉਹ ਕਾਂਗਰਸ ਦੇ ਰੁਝਾਨ ਨਹੀਂ, ਉਹਦਾ ਬਸ ਬੁਖਲਾ ਗਈ ਦੀ ਹੈ ਸਰਕਾਰ। ਕੱਲ੍ਹ ਸੀਐਮ ਸਾਹਿਬ ਆਏ ਸੀ, ਮੈਨੂੰ ਲੱਗਦਾ ਉਹ ਡਾਵਾਂਡੋਲ ਹੋਈ ਤੇ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀਆਂ ਥਾਵਾਂ ਤੇ ਰੇਡ ਹੋਈ?
ਦੇਖੋ ਜੀ, ਮੈਨੂੰ ਜੋ ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਆ, ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਨਾ ਹੀ ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ।
ਕਿਸੇ ਨਾਲ ਮੁਲਾਕਾਤ ਹੋਈ, ਕਿਸੇ ਨੂੰ ਅੰਦਰ ਜਾਣ?
ਕਾਂਗਰਸੀ ਲੀਡਰਾਂ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਦੱਸੀ ਕਿ ਰੇਡ ਦੇ ਦੌਰਾਨ 6 ਵਜੇ ਦੇ ਕਰੀਬ ਵਿਜੀਲੈਂਸ ਦੀਆਂ ਟੀਮਾਂ ਉੱਥੇ ਪਹੁੰਚੀਆਂ ਸੀਗੀਆਂ, ਜਿਸ ਤੋਂ ਬਾਅਦ ਸਾਰੀ ਕਾਂਗਰਸ ਦੀ ਲੀਡਰਸ਼ਿਪ ਉਹਨਾਂ ਦੇ ਘਰ ਦੇ ਵਿੱਚ ਇਕੱਠੀ ਹੋਈ ਨਜ਼ਰ ਆ ਰਹੀ ਹੈ। ਦੱਸੀ ਕਿ gurdaspur ਦੇ ਬਟਾਲਾ ਦੇ ਵਿੱਚ ਰੇਡ ਕੀਤੀ ਗਈ ਹੈ, ਜਿੱਥੇ ਕਿ ਮੇਅਰ ਸੁਖਦੀਪ ਸਿੰਘ ਤੇਜਾ ਦੇ ਘਰ ਦੇ ਵਿੱਚ ਰੇਡ ਹੁੰਦੀ ਹੈ। ਰੇਡ ਦੇ ਦੌਰਾਨ 6 ਵਜੇ ਦੇ ਕਰੀਬ ਤੜਕਸਾਰ ਵਿਜੀਲੈਂਸ ਦੀਆਂ ਟੀਮਾਂ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਸਾਰੇ ਕਾਂਗਰਸੀ ਵੀ ਉਸ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਆ। ਉੱਥੇ ਦੱਸੀ ਕਿ ਰੇਡ ਕੀਤੀ ਜਾ ਰਹੀ ਹੈ ਤੇ ਰੇਡ ਦੇ ਦੌਰਾਨ ਡਾਕੂਮੈਂਟਸ ਖੰਗਾਲੇ ਜਾ ਰਹੇ ਹੈ, ਹੋਰ ਵੀ ਜਿਹੜੀ ਜ਼ਰੂਰੀ ਚੀਜ਼ਾਂ ਜੋ ਅਫਸਰਾਂ ਨੂੰ ਲੱਗ ਰਹੀਆਂ ਨੇ, ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਉੱਥੇ ਦੱਸੀ ਕਿ ਮੇਅਰ ਸੁਖਦੀਪ ਸਿੰਘ ਤੇਜਾ ਦੱਸੇ ਜਾ ਰਹੇ ਹੈ, ਜੋ ਕਿ ਕਾਂਗਰਸ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਘਰ ਦੇ ਵਿੱਚ ਰੇਡ ਹੋਈ ਹੈ ਤੇ ਉਸ ਤੋਂ ਬਾਅਦ 6 ਵਜੇ ਦੇ ਕਰੀਬ ਵਿਜੀਲੈਂਸ ਦੀਆਂ ਟੀਮਾਂ ਉਹਨਾਂ ਦੇ ਘਰ ਪਹੁੰਚਦੀਆਂ ਨੇ ਤੇ ਉਹਨਾਂ ਦੇ ਵੱਲੋਂ ਸਾਰੇ ਮਾਮਲਿਆਂ ਦੀ ਜਾਂਚ ਕੀਤੀ ਜਾ ਰਹੀ ਹੈ, ਡਾਕੂਮੈਂਟਸ ਖੰਗਾਲੇ ਜਾ ਰਹੇ। ਉੱਥੇ ਦੱਸੀ ਕਿ ਹੁਣ ਇਸ ਮਾਮਲੇ ਨੂੰ ਲੈ ਕੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਵੀ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ ਤੇ ਉਹਨਾਂ ਦੇ ਵੱਲੋਂ ਆਪਣੇ ਸਾਥੀ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾ ਰਹੀ ਹੈ।
ਦੇਖੋ, ਇਹ 6 ਵਜੇ ਦੀ ਗੱਲ ਆ ਜੋ ਨਜ਼ਰ ਆਇਆ ਤੇ 6 ਵਜੇ ਮੈਨੂੰ ਫੋਨ ਆਇਆ ਵਾ ਹਰਨੇਕ ਭਾਜੀ ਦਾ, ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹਾਂ। ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਉੱਥੇ ਬਾਹਰ ਪੁੱਛਿਆ ਮੈਂ, ਦੋ ਕੁ ਕਹਿੰਦਾ ਜੈਂਟਸ ਆਏ ਸਨ। ਮੈਂ ਕਿਹਾ ਯਾਰ ਕਿੱਥੋਂ ਆਏ ਹੋ? ਉਹ ਕਹਿੰਦਾ ਜੀ ਇਨਕਮ ਟੈਕਸ ਦੀ ਰੇਡ ਆ। ਹੁਣ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਇਹ ਰੱਬ ਹੀ ਜਾਣਦਾ। ਲੇਕਿਨ ਮੈਂ ਸਮਝਦਾ ਵੀ ਇਹ ਪੋਲੀਟੀਕਲੀ ਵੈਂਡੇਟਾ ਹੋਇਆ ਵਾ, ਜੋ ਵੀ ਹੋਇਆ। ਕੱਲ੍ਹ ਸੀਐਮ ਭਗਵੰਤ ਮਾਨ ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ 'ਚ ਬਹੁਤ ਵਿਕਦਾ ਸੀ। ਉੱਥੇ ਜਿੰਨਾ ਵੀ ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ ਔਰ ਚੱਲਦੀ ਰਹੀ ਹੈ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ। ਉਹ ਕਹਿੰਦੇ ਜੀ ਸ਼ਰਾਬ ਵੀ ਵਿਕਣ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ, ਕਾਂਗਰਸੀ ਜਿਹੜੇ ਸ਼ਰਾਬ ਪਿਆਉਂਦੇ ਆ। ਅਸੀਂ ਤੇ ਕਿਸੇ ਨੂੰ ਅਜੇ ਤੱਕ ਕਿਸੇ ਨੂੰ ਚਾਹ ਤੱਕ ਨਹੀਂ ਪਿਆਈ ਤੇ ਸ਼ਰਾਬ ਦੀ ਤਾਂ ਗੱਲ ਹੀ ਬੜੀ ਦੂਰ ਦੀ ਆ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਜਿਹੜਾ ਮੂਡ ਆ ਉਹ ਕਾਂਗਰਸ ਦੇ ਰੁਝਾਨ ਨਹੀਂ, ਉਹਦਾ ਬਸ ਬੁਖਲਾ ਗਈ ਦੀ ਹੈ ਸਰਕਾਰ। ਕੱਲ੍ਹ ਸੀਐਮ ਸਾਹਿਬ ਆਏ ਸੀ, ਮੈਨੂੰ ਲੱਗਦਾ ਉਹ ਡਾਵਾਂਡੋਲ ਹੋਈ ਤੇ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀਆਂ ਥਾਵਾਂ ਤੇ ਰੇਡ ਹੋਈ?
ਦੇਖੋ ਜੀ, ਮੈਨੂੰ ਜੋ ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਆ, ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਨਾ ਹੀ ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ।
ਕਿਸੇ ਨਾਲ ਮੁਲਾਕਾਤ ਹੋਈ, ਕਿਸੇ ਨੂੰ ਅੰਦਰ ਜਾਣ?